ਗਟਰ ਤੇ ਧਰਿਆ ਗਿਆ ਪਿਆਰ ਤੇ ਖਤਰੇ ਚ ਪੈ ਗਈ ਜਾਨ ਜੀ ਹਾਂ ਇਹ ਪਾਣਾ ਵਾਪਰਾ ਇੱਕ ਬੇਬੇ ਨਾਲ ਜੋ ਕਿ ਕੁੱਤੇ ਨੂੰ ਕਮਾਉਂਦੇ ਅਚਾਨਕ ਗਟਰ ਚ ਜਾ ਡਿੱਗੀ ਲਾਪਰਵਾਹੀ ਨਗਰ ਕੌਂਸਲ ਦੀ ਤੇ ਖਤਰੇ ਚ ਇਸ ਬਜ਼ੁਰਗ ਮਹਿਲਾ ਦੀ ਜਾਨ ਪੈ ਗਈ ਪਹਿਲਾਂ ਤੁਹਾਨੂੰ ਉਸ ਮੰਝਰ ਦੀ ਤਸਵੀਰ ਦਿਖਾਉਂਦੇ ਆ ਇਹ ਮਹਿਲਾ ਗਟਰ ਚ ਕਿਵੇਂ ਡਿੱਗੀ ਜਿਸ ਦੀ ਐ ਸিসিਟੀਵੀ ਸਾਹਮਣੇ ਆਈਓ ਦੇਖ ਸਕਦੇ ਹੋ ਕਿ ਗਲੀ ਚ ਮਹਿਲਾ ਨਜ਼ਰ ਆ ਰਹੀ ਹੈ ਜੋ ਇੱਧਰ ਉੱਧਰ ਦੇਖਦੀ ਹੈ ਤੇ ਥੋੜਾ ਜਿਹਾ ਆਗਾ ਵਧਦੀ ਹੈ ਤੇ ਉਸ ਦਾ ਪੈਰ ਗਟਰ ਤੇ ਰੱਖ ਹੋ ਜਾਂਦਾ ਹੈ ਤੇ ਉਹ ਸੱਦਾ ਗਟਰ ਦੇ ਵਿੱਚ ਜਾ ਡਿੱਤੀ ਤੇ ਪੂਰਾ ਮਾਮਲਾ ਦਰਾਹਾ ਦੇ ਬਾੜ ਨੰਬਰ 6 ਦਾ ਹੈ ਇਸ ਹਾਸੇ ਚ ਮਹਿਲਾ ਦੀਆਂ ਦੋ ਥਾਵਾਂ ਤੋਂ ਹੱਡੀ ਟੁੱਟ ਗਈ ਹੈ ਡਾਕਟਰਾਂ ਮੁਤਾਬਕ ਇੱਕ ਸਾਲ ਤੱਕ ਉਸ ਨੂੰ ਠੀਕ ਹੋਣ ਲਈ ਲੱਗੇਗਾ ਮੈਂ ਤਾਂ ਉੱਥੇ ਚਾਰ ਕੁੱਤੀ ਘਮਾ ਰਹੀ ਸੀ ਤੇ ਮੈਂ ਉਥੋਂ ਆਮੋ ਨਾਰਮਲ ਫਿਰ ਰਹੀ ਆ ਉੱਥੇ ਗਟਰ ਤੇ ਟਕਣ ਅੱਧਾ ਜਾਨੀ ਉਹਨਾਂ ਨੇ ਆਪਣੇ ਜਾਣ ਦਿੱਤਾ ਹੋਇਆ ਪੂਰਾ ਟਕਣ ਟਕਣ ਪਰ ਪੂਰਾ ਉਹਨਾਂ ਤੇ ਹੈ ਨਹੀਂ ਸੀ ਮੇਰਾ ਅਚਾਨਕ ਉੱਤੇ ਪੈਰ ਧਰ ਹੋ ਗਿਆ ਮੈਂ ਵਿੱਚ ਚ ਡੇਗ ਗਈ ਉਹਦੇ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿਹੜਾ ਸਾਡਾ ਸਭ ਕਲੇਮ ਪਰਵਾਰ ਸਾਰੇ ਪਾਸੇ ਸਾਫ਼ ਕਰਨਾ ਚਾਹੀਦਾ ਅੱਜ ਮੈਂ ਨਹੀਂ ਕਹ ਲ ਕੋਈ ਬੱਚਾ ਡੇਗ ਜਾਊਗਾ ਮੈਂ ਤਾਂ ਫੇਰ ਬਚ ਗਈ ਬੱਚੇ ਨੇ ਬਚਣਾ ਵੀ ਨਹੀਂ ਮੰਮੀ ਜਿੱਦਾਂ ਰੈਗੂਲਰ ਹਨਾ ਕੁੱਤੇ ਨੂੰ ਢੇੜਾ ਘੜਾਉਂਦੇ ਹੁੰਦੇ ਨੇ ਉਦਾਂ ਹੀ ਉਸ ਦਿਨ ਘਮਾ ਰਹੇ ਸੀਗੇ ਤੇ ਮੇਰੀ ਭਾਣਜੀ ਨਾਲ ਸੀਗੀ ਤੇ ਅਚਾਨਕ ਮੰਮੀ ਦਾ ਪੈਰ ਗਟਰ ਦੇ ਧਰਿਆ ਗਿਆ ਗਟਰ ਦਾ ਟੱਕਣ ਸੀਗਾ ਟੇਡਾ ਆਪਣੇ ਵੱਲ ਤੋਂ ਉਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਪੈਰ ਧਰਿਆ ਗਿਆ ਸਿੱਧਾ ਗਟਰ ਸਮੇਂ ਟੱਕਣ ਦੇ ਸਵੇਰ ਮੰਮੀ ਅੰਦਰ ਮੈਨੂੰ 10 ਮਿੰਟ ਬਾਅਦ ਪਤਾ ਲੱਗ ਗਿਆ ਜਦੋਂ ਮੱਲੇ ਵਾਲਾ ਦਾ ਫੋਨ ਆਇਆ ਮੈਂ ਗਿਆ ਸੀ ਬਾਹਰ ਕਿਤੇ ਦੋ ਹੱਡੀਆਂ ਦੇਖੋ ਫੈਕਚਰ ਹੋ ਗਈਆਂ ਆ ਦੇਖੋ ਉਹ ਹੱਡੀਆਂ ਨੇ ਫੈਕਚਰ ਹੋ ਗਈਆਂ ਡਾਕਟਰ ਕਹਿੰਦੇ ਵੀ ਸਾਲ ਨਹੀਂ ਇਹ ਚੱਲ ਪਾਉਂੋ ਸ਼ਾਸਨ ਤੋਂ ਮੰਗ ਕਰਦੇ ਆ ਪਹਿਲਾਂ ਸਾਨੂੰ ਪਹਿਲਾਂ ਗਲੀਆਂ ਸਾਫ਼ ਕਰੋ ਅੱਜ ਤਾਂ ਮੇਰੇ ਮਦਰ ਗਿਰੇ ਨੇ ਕਾਲੂ ਕੋਈ ਬੱਚਾ ਗਿਆ ਸਾਦਾ ਉਹ ਤਾਂ ਬਚਣ ਹੋਂ ਦਾ ਲੱਭਣਾ ਹੀ ਨਹੀਂ ਵਿੱਚ ਗਟਰ ਦੇਖੋ ਕਿੱਡਾ ਜਾ ਖੁੱਲਾ ਪਰਿਵਾਰ ਨੇ ਕੀ ਕੁਝ ਕੀਤਾ ਉਹ ਤੁਸੀਂ ਸੁਣ ਲਿਆ ਉਧਰ ਇਸ ਮਾਮਲੇ ਤੇ ਨਗਰ ਕੌਂਸਲ ਅਧਿਕਾਰੀ ਕੀ ਕਹਿ ਰਹੇ ਨੇ ਉਹ ਵੀ ਸੁਣੋ ਅ ਜੀ ਇਹ ਜਿਹੜੇ ਹੈਗੇ ਗਟਰ ਤੇ ਟੱਕਣ ਵਗੈਰਾ ਹੁੰਦੇ ਜਿਹੜੇ ਮੋਸਟਲੀ ਕੇਵਲ ਚੋਰੀ ਹੋ ਜਾਂਦੇ ਆ ਡੈਮੇਜ ਹੋ ਜਾਂਦੇ ਆ ਸਾਡੇ ਕੋਲ ਰੂਟੀਨ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ ਅਸੀਂ ਇਮੀਡੀਏਟਲੀ ਵਿਦਨ ਲੈਟਸ ਸੇ 12 ਤੋਂ 15 ਜਾਂ 24 ਘੰਟੇ ਦੇ ਵਿੱਚ ਉਹਨੂੰ ਠੀਕ ਕਰਾ ਦਿੰਦੇ ਹਾਂ ਜਿਹੜੀ ਤੁਸੀਂ ਵਾਰਡ ਨੰਬਰ 6 ਦੀ ਗੱਲ ਕਰਦੇ ਪਏ ਹੋ ਇਹਦੇ ਵਿੱਚ ਸਾਡੇ ਕੋਲੋਂ ਕੋਈ ਸੂchnਾ ਲਿਖਤੀ ਰੂਪ ਦੇ ਵਿੱਚ ਸਾਡੇ ਦਫ਼ਤਰ ਵਿੱਚ ਨਹੀਂ ਪ੍ਰਾਪਤ ਹੋਈ ਸਾਨੂੰ ਲੋਕਲ ਰਿਸੋਰਸਸ ਤੋਂ ਸਾਡੀ ਟੀਮ ਦੇ ਦੋ ਚੱਕਰ ਮਾਰਦੀ ਹੈ ਉੱਥੋਂ ਪਤਾ ਲੱਗਿਆ ਹੈ ਤੇ ਅਸੀਂ ਉਹ ਆਪਣਾ ਕੰਟਰੈਕਟਰ ਨੂੰ ਕਹਿ ਦਿੰਦਾ ਹੈ ਤੇ ਉਹ ਇਮੀਡੀਏਟਲੀ ਰਿਪਲੇਸ ਕਰਨ ਦੇ ਪ੍ਰਕਿਰਿਆ ਦੇ ਵਿੱਚ ਲੱਗਿਆ ਹੋਇਆ ਹੈ। ਉਹ ਐਜ਼ ਅ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜੀ ਯੂਨੀਵਰਸਲੀ ਇਹ ਤਾਂ नगर काउंसिल ਵੱਲੋਂ ਅਯੋਜਕ ਹੈ ਨਹੀਂ ਬਟ ਅਸੀਂ ਹਾਇਰ ਅਥਾਰਟिटीज ਨੂੰ ਕੇਸ ਪੁਟ ਅਪ ਕਰਕੇ ਦੇਖ ਲਾਂ ਕਿ ਜੇ ਕੋਈ ਕਿਸੇ ਪਾਸੇ ਆਏਗਾ ਤਾਂ ਵੀ ਵਿਲ ਡੈਫੀਨੇਟਲੀ ਪ੍ਰੋਵਾਈਡ ਕਰ ਦਵਾਂਗੇ ਅਧਿਕਾਰੀ ਕਹਿ ਰਹੇ ਨੇ ਕਿ ਜਿਵੇਂ ਹੀ ਕਿਸੇ ਇਲਾਕੇ ਚੋਂ ਮੇਨ ਹੋਲ ਦੇ ਟੱਕਣ ਟੁੱਟਣ ਜਾਂ ਬਦਲੀ ਕਰਨ ਸੰਬੰਧੀ ਜਾਣਕਾਰੀ ਮਿਲਦੀ ਹੈ ਤਾਂ 24 ਘੰਟੇ ਦੇ ਅੰਦਰ ਹੱਲ ਕੀਤਾ ਜਾਂਦਾ ਹੈ ਇਸੇ ਇਲਾਕੇ ਚ ਵੀ ਟੱਕਣ ਬਦਲੇ ਜਾ ਰਹੇ ਨੇ ਹੁਣ ਭਾਵੇਂ ਹੀ ਟੱਕਣਾ ਨੂੰ ਬਦਲਣ ਦਾ ਕੰਮ ਸ਼ੁਰੂ ਹੋ ਗਿਆ ਪਰ ਇਸ ਮੈਲਾ ਦੀ ਜਾਨ ਤਾਂ ਖਤਰੇ ਚ ਪੈ ਗਈ ਹੈ ਜਿਸ ਦੀ ਦੋ ਥਾਵਾਂ ਤੋਂ ਲੱਤ ਟੁੱਟ ਗਈ ਹੈ ਆਖਰ ਇਸ ਦਾ ਜ਼ਿੰਮੇਵਾਰ ਕੌਣ-ਕੌਣ ਹੈ